ਘਟਨਾ ਹੋਰ ਚੇਤੇ ਆ ਜਾਂਦੀ ਆ ਬਈ didar ਦੇ ਜਿਹੜੇ ਗੀਤਾਂ ਦੀ ਡਾਇਰੀ ਹੁੰਦੀ ਸੀਗੀ, ਉਹ ਸਨੇਹਲਤਾ ਦੇ ਘਰੇ ਜਿਹੜਾ ਇੱਕ ਦਫ਼ਤਰ ਵੀ ਸੀ ਇਹਨਾਂ ਦਾ, ਤੇ ਉਹ ਅਲਮਾਰੀ 'ਚ ਪਈ ਹੁੰਦੀ ਸੀ। ਉਹਦੇ 'ਚ ਕੀ ਹੋਇਆ ਬਈ ਇਹਨਾਂ ਦੀ ਮੁਹੰਮਦ ਸਦੀਕ ਨਾਲ ਰਣਜੀਤ ਕੌਰ ਨਾਲ ਬਹੁਤ ਬਣਦੀ ਸੀ, ਭਾਈਚਾਰਾ ਸੀਗਾ।
ਅੱਛਾ।
ਉਹਨਾਂ ਨੂੰ ਵੀ ਚਿੱਠੀ ਆਈ ਹੋਈ ਸੀ, ਉਹ ਵੀ ਤਿਆਰੀ ਕਰਦੇ ਸੀ। didar sandhu ਵੀ ਆਪਦੀ ਤਿਆਰੀ 'ਚ ਲੱਗਿਆ ਹੋਇਆ ਸੀਗਾ। ਰਣਜੀਤ ਕੌਰ ਨੂੰ ਗੁੱਡੋ ਕਹਿੰਦੇ ਆ ਘਰ 'ਚ।
ਅੱਛਾ, ਛੋਟਾ ਨਾਮ।
ਹਾਂ, ਛੋਟਾ ਨਾਮ।
ਅੱਛਾ।
ਤੇ ਉਹ ਆ ਕੇ didar ਆਪਦੀ ਡਾਇਰੀ ਲੱਭੇ ਤੇ ਡਾਇਰੀ ਦੇ ਦੇਖਿਆ ਤੇ ਵਿੱਚ ਵਰਕੇ ਹੈ ਨਹੀਂ ਦੋ।
ਅੱਛਾ।
ਤੇ ਉਹਨੇ ਸਨੇਹ ਦੀ ਬੀਜੀ ਜਿਹੜੀ ਬੁਕਿੰਗ ਵੀ ਕਰ ਲੈਂਦੀ ਸੀ ਗਾਹੇ ਬਗਾਹੇ, ਉਹਨੂੰ ਪੁੱਛਿਆ, ਬੀਜੀ ਮੇਰੀ ਇਹ ਡਾਇਰੀ 'ਚੋਂ ਵਰਕੇ ਕਿਹਨੇ ਪਾੜੇ ਆ? ਉਹ ਕਹਿੰਦੇ ਭਾਈ ਗੁੱਡੋ ਆਈ ਸੀਗੀ, ਉਹ ਕਹਿੰਦੀ ਸਾਡੀ ਡੇਟ ਪਹਿਲਾਂ ਆਈ ਹੋਈ ਹੈ, ਇਹਦੀ ਤਾਂ ਬਾਅਦ ਵਿੱਚ ਆ ਜੇ ਰਿਕਾਰਡਿੰਗ ਦੀ, ਸਾਡੇ ਵੀ ਗੀਤ ਥੁੱਟਦੇ ਆ। ਤੇ ਉਹ ਵਰਕੇ ਪਾੜ ਕੇ ਲੈ ਗਈ ਭਾਈ। ਤੇ ਉਹ ਕਹਿੰਦਾ ਉਹ ਸਾਡੀਆਂ ਤਾਂ ਤਿਆਰੀਆਂ ਹੋ ਚੁੱਕੀਆਂ ਸੀ।
ਅੱਛਾ ਜੀ।
ਉਹ ਜਿਹੜੇ ਵਰਕੇ ਪਾੜ ਕੇ ਲਗਾਈ ਸੀ ਰਣਜੀਤ ਕੌਰ, ਜਿਹੜੀ ਤਿਆਰੀ ਕਰ ਲਈ ਸਦੀਕ ਉਹਨਾਂ ਨੇ, ਤੇ ਉਹ ਦੋ ਗੀਤ ਉਹਦੇ 'ਚ ਸੀਗੇ ਇੱਦਾਂ ਦੇ।
ਅੱਛਾ।
ਉਹਨਾਂ 'ਚੋਂ ਇੱਕ ਗੀਤ ਸੀਗਾ ਲੱਡੂ ਵੰਡ ਦੀ ਕਚਹਿਰੀਓਂ ਆਵਾਂ ਜੇ ਪਹਿਲੀ ਪੇਸ਼ੀ ਯਾਰ ਛੁੱਟ ਜੇ, ਬੜਾ ਹਿੱਟ ਗੀਤ ਸੀਗਾ ਸਦੀਕ ਰਣਜੀਤ ਦਾ।
ਜੀ ਜੀ ਜੀ।
ਉਹ ਇਸ ਤਰ੍ਹਾਂ ਡਾਇਰੀ 'ਚੋਂ ਵਰਕਾ ਗਿਆ ਹੋਇਆ ਸੀਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਗੈਰ ਰਸਮੀ ਘਟਨਾਵਾਂ ਵਾਪਰਦੀਆਂ ਰਹੀਆਂ ਨੇ। ਤੇ
ਤੇ ਜਦੋਂ ਜਿਹੜਾ ਗਾਣਾ ਸਦੀਕ ਸਾਹਿਬ ਨੇ ਤੇ ਰਣਜੀਤ ਕੌਰ ਨੇ ਗਾਇਆ ਤੇ didar sandhu ਸਾਹਿਬ ਨੇ ਕੋਈ ਬਾਅਦ ਚ ਮਿਲ ਕੇ ਕਿੰਤੂ ਪਰੰਤੂ ਇਹ ਕੀ ਕੀਤਾ ਤੁਸੀਂ, ਕੋਈ ਰੋਸਾ, ਕੋਈ ਗਿਲਾ?
ਨਹੀਂ, ਪਿਆਰ ਭਾਈਚਾਰਾ ਉਦੋਂ ਵੈਸੇ ਕਲਚਰ ਇੱਦਾਂ ਦੀ ਸੀ।
ਅੱਛਾ ਜੀ।
ਲੋਕ ਇੱਕ ਦੂਜੇ ਦੀ ਪੱਗ ਮੰਗ ਕੇ ਲੈ ਜਾਂਦੇ ਸੀ, ਜੁੱਤੀ ਮੰਗ ਕੇ ਲੈ ਜਾਂਦੇ ਸੀ। ਮੈਂ ਵਿਆਹ ਜਾਣਾ, ਆਪਦੀ ਜੁੱਤੀ ਦੇ ਦੇ, ਪੱਗ ਦੇ ਦੇ, ਮੇਰੇ ਕੋਲ ਘੱਟ ਆ ਜਾਂ ਮੇਰੇ ਕੋਲ ਮਾੜੀ ਪੱਗ ਆ।
ਅੱਛਾ ਜੀ।
ਇੱਕ ਦੂਜੇ ਦਾ ਸਾਈਕਲ ਮੰਗ ਕੇ ਲੈ ਜਾਂਦੇ ਸੀ। ਇਹ ਆਮ ਪੰਜਾਬ ਦੀ ਸੱਭਿਆਚਾਰ 'ਚ ਨਾ ਇੱਦਾਂ ਦੀ ਬੜੀ ਸਾਂਝ ਸੀਗੀ, ਇੱਕ ਦੂਜੇ ਦਾ ਆਹ ਚੀਜ਼ ਮੰਗ ਕੇ ਲੈ ਜਾਣਾ। ਤੇ ਇਹਨਾਂ ਦਾ ਤਾਂ ਖੈਰ ਆਪਸ ਵਿੱਚ ਪਿਆਰ ਰਿਹਾ, ਕਿਉਂਕਿ ਸਦੀਕ ਤੇ didar sandhu ਕਿਸੇ ਵੇਲੇ ਜਿਹੜਾ ਆਪਣਾ ਹੁੰਦਾ ਨਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਪੰਜਾਬ ਗੌਰਮੈਂਟ ਦਾ, ਇਹ ਉਹਦੇ ਵਿੱਚ ਮੁਲਾਜ਼ਮ ਹੁੰਦੇ ਸੀ।
ਜੀ, ਨਹੀਂ, ਸਦੀਕ ਸਾਹਿਬ ਦਾ ਤਾਂ ਮੈਨੂੰ ਪਤਾ ਕਿਉਂਕਿ ਮੈਂ ਉਹਨਾਂ ਦੀ ਇੰਟਰਵਿਊ ਕੋ ਕਹਿੰਦੇ ਕਿ ਮੈਂ ਰਿਹਾ ਉਹਦੇ ਦੇ ਵਿੱਚ, ਪ੍ਰਤਾਪ ਸਿੰਘ ਕੈਰੋਂ ਸਾਹਿਬ ਉਹਨਾਂ ਨੇ ਮੈਨੂੰ ਭਰਤੀ ਕੀਤਾ ਹੈਗਾ ਸੀ, ਤੇ didar sandhu ਸਾਹਿਬ ਵੀ ਰਹੇ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ 'ਚ।
ਇਹ ਇਕੱਠੇ ਸੰਗਰੂਰ ਇੱਕੋ ਕਮਰੇ 'ਚ ਰਹਿੰਦੇ ਰਹੇ ਆ।
ਅੱਛਾ, ਇੱਕੋ ਕਮਰੇ 'ਚ,
ਤਨਖਾਹ ਬਹੁਤ ਥੋੜ੍ਹੀ ਸੀ, ਪ੍ਰੋਗਰਾਮ ਤਾਂ ਪੈਂਦੇ ਨਹੀਂ ਸੀ ਤੇ ਗੁਜ਼ਾਰਾ ਨਹੀਂ ਸੀ ਹੁੰਦਾ। didar ਕਹਿੰਦਾ ਅਸੀਂ ਕਈ ਵਾਰ ਲਾਲ ਮਿਰਚਾਂ ਰਗੜ ਕੇ ਪਾਣੀ ਪਾ ਕੇ ਉਹਦੇ ਨਾਲ ਰੋਟੀ ਖਾ ਲੈਂਦੇ ਹੁੰਦੇ ਸੀ।
ਜਿਹਨੂੰ ਸਲੂਣਾ ਕਹਿ ਦਿੰਦੇ ਹੈ।
ਆਪ ਹੀ, ਹਾਂ, ਆਪ ਹੀ ਬਣਾਉਣੀ ਹੁੰਦੀ ਸੀ, ਆਪ ਹੀ ਖਾਣੀ ਹੁੰਦੀ ਸੀਗੀ।
ਅੱਛਾ ਅੱਛਾ।
ਤੇ ਇਸ ਤਰ੍ਹਾਂ ਦੀ ਸਾਂਝ ਰਹੀ ਹੈ। ਫਿਰ ਪਤਾ ਨਹੀਂ ਇੱਕ ਵਾਰ ਕੋਈ ਐਸਾ ਕਿਉਂ ਸਮਾਂ ਆਇਆ, ਮੈਂ ਵੀ ਕਿਤੇ ਪੁੱਛਣਾ ਭੁੱਲ ਗਿਆ ਇਹਨਾਂ ਨੂੰ। ਇੱਕ ਸਮਾਂ ਆਇਆ, ਇਹਨਾਂ ਦੀ ਜ਼ਿੰਦਗੀ ਭਰ ਦੋਸਤੀ ਰਹੀ ਹੈ, ਪਰ ਇੱਕ ਸਮਾਂ ਆਇਆ ਕਿ ਇਹ 1.5-2 ਸਾਲ ਆਪਸ ਵਿੱਚ ਬੋਲੇ ਨਹੀਂ।
ਅੱਛਾ ਜੀ।
ਤੇ ਕਿਤੇ ਸਬੱਬ ਬਣਿਆ ਤਾਂ ਸਦੀਕ ਸਾਹਿਬ ਨੂੰ ਪੁੱਛਾਂਗੇ ਵੀ ਕੀ ਵਜ੍ਹਾ ਸੀਗੀ।
ਹਾਂ, ਪੱਕਾ ਜੀ, ਕੀ ਵਜ੍ਹਾ ਸੀ?
ਫਿਰ ਇੱਕ ਸਮਾਗਮ 'ਚ ਇਕੱਠੇ ਹੋਏ, ਇੱਕ ਦੂਜੇ ਨੂੰ ਜੱਫੀ ਪਾਈ ਤੇ ਫਿਰ ਬੋਲਣ ਲੱਗ ਗਏ।
ਅੱਛਾ।
ਯਾਰੀ ਇੰਨੀ ਕੀ ਹੋਏ ਨਾ ਵੀ ਯਾਰੀ 'ਚ ਗੁੱਸਾ ਕਾਹਦਾ ਹੈਗਾ ਨਾ ਜੀ, ਮਨ ਛੇਤੀ ਮੰਨ ਗਏ ਦੋਨੇ ਜੀ, ਹਨਾ।
ਹਾਂਜੀ ਹਾਂਜੀ ਹਾਂਜੀ।
ਨਹੀਂ, ਇੱਕ ਵਾਰ ਤਾਂ ਕਹਿੰਦੇ ਕਿ ਤੁਹਾਡੀ ਤੇ ਗਿੱਲ ਸਾਹਿਬ ਦੀ ਵੀ ਥੋੜ੍ਹੀ ਜਿਹੀ ਇੱਕ ਦੂਜੇ ਬਾਰੇ ਵਿਗੜ ਵੁਗੜ ਗਈ ਸੀ।
ਸਾਡੀ ਕਈ ਵਾਰ ਵਿਗੜੀ ਹੈ।
ਹਾਂਜੀ, ਅੱਛਾ, ਕਈ ਵਾਰ, ਮੈਂ ਤਾਂ ਇੱਕੋ ਵਾਰੀ ਸੁਣੀ ਸੀ।
ਆਹੋ, ਉਹ ਤਾਂ ਹੁਣ ਪਿੱਛੇ ਜੇ ਸੀ ਆ ਮੈਚੁਰ ਸਟੇਜ ਤੇ ਆ ਕੇ।
ਅੱਛਾ ਜੀ।
ਅੱਗੇ ਆਪਣੇ ਆਪ ਤੇ ਹੱਸ ਪੈਂਦੇ ਸੀ, ਦੂਜੇ ਤੇ ਵੀ ਹੱਸ ਪੈਂਦੇ ਸੀਗੇ। ਹੁਣ ਨਾਰਾਜ਼ਗੀਆਂ ਇੰਨੀਆਂ ਹੋ ਜਾਂਦੀਆਂ ਵੀ ਉਹ ਯਾਈ ਯਾਈ ਕਰਕੇ ਪੈ ਨਿਕਲਦੇ ਆ।
ਸਹਿਣਸ਼ੀਲਤਾ ਘੱਟ ਨਾ ਜੀ, ਲੋਕਾਂ 'ਚ ਸਹਿਣਸ਼ੀਲਤਾ ਬਹੁਤ ਘੱਟ ਰਹਿ ਗਈ ਹੈਗੀ
ਹਾਂ ਹਾਂ। didar ਬਾਰੇ ਦੇਖੋ, didar ਦੀਆਂ ਕੁਛ ਹੋਰ,
ਜੀ।
didar ਕਿਵੇਂ ਲੋਕਾਂ ਦੇ ਦਿਲਾਂ ਦਿਮਾਗਾਂ 'ਚ ਖੂਨ 'ਚ ਵਸਿਆ ਹੋਇਆ।
ਜੀ।
ਇੱਕ ਤਾਂ ਇਹ ਦੇਖੋ, ਜਖੇਪਲ ਪਿੰਡ 'ਚ ਮੈਨੂੰ ਕਿਸੇ ਨੇ ਫੋਟੋ ਭੇਜੀ, ਜਖੇਪਲ ਪਿੰਡ ਦੀ ਇੱਕ ਕੰਧ 'ਤੇ ਇੱਕ ਬੰਦੇ ਨੇ ਆਪਦੇ ਘਰ ਦੇ ਬਾਹਰ ਪੂਰੀ ਕੰਧ ਪੇਂਟ ਕਰਕੇ didar sandhu ਦਾ ਬੁੱਤ ਬਣਾਇਆ ਹੋਇਆ। ਬੁੱਤ ਨਹੀਂ, ਪੇਂਟਿੰਗ।
ਅੱਛਾ ਜੀ।
ਹਾਂ, ਉਹਨੇ ਤੂੰਬੀ ਫੜੀ ਹੋਈ। ਇੱਕ ਤਾਂ ਇਹ ਆ। ਦੂਸਰਾ ਦੇਖੋ ਬਈ ਇੱਕ ਉਧਰ ਰਣਜੀਤ ਸਿੰਘ ਨੇ ਮੈਨੂੰ ਦੱਸਿਆ, ਗੰਗਾ ਨਗਰ ਦੇ ਨੇੜੇ ਉਹਦਾ ਪਿੰਡ ਆ, ਜਿਹਦਾ ਮੁੰਡਾ ਉਹ ਕਰਮ ਬਰਾੜ ਵੀ ਚੈਨਲਾਂ 'ਤੇ ਕੰਮ ਕਰਦਾ।
ਜੀ।
ਉਹਨਾਂ ਨੇ ਉਹ ਦੱਸਿਆ ਵੀ ਅਭੈ ਸਿੰਘ ਜਿਹੜਾ ਬਰਾੜ ਆ, ਜਿਹੜਾ ਹੁਣ ਅਮਰੀਕਾ 'ਚ ਰਹਿੰਦਾ, ਉਹਦੇ ਪਿੰਡ ਅਖਾੜਾ ਲੱਗਿਆ ਸੀ didar ਦਾ, ਅਤੇ ਚਾਰੇ ਪਾਸੇ ਉਸਾਰੀ ਹੋ ਗਈ, ਮਕਾਨ ਬਣ ਗਏ, ਚਵਾਰੇ ਪੈ ਗਏ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਉਹ ਕਹਿੰਦਾ ਵੀ ਆਹ ਜਿੱਥੇ didar ਥੜਾ, ਜਿਸ ਥੜੇ 'ਤੇ ਪ੍ਰੋਗਰਾਮ ਕਰਕੇ ਗਿਆ ਸੀ, ਇਹ ਥੜੇ ਨੂੰ ਨਹੀਂ ਹਿਲਾਉਣਾ, ਇਹ ਥੜਾ ਉਹਦੀ ਯਾਦ 'ਚ ਇੱਦਾਂ ਹੀ ਰੱਖਣਾ। ਅਤੇ ਉਹ ਕਹਿੰਦਾ ਮੈਂ ਜਦੋਂ ਆਉਣਾ, ਉਹ ਸਰਪੰਚ ਕਹਿੰਦਾ ਵੀ ਮੈਨੂੰ ਐਂ ਲੱਗਦਾ ਹੁੰਦਾ ਵੀ ਅਜੇ ਵੀ didar ਉੱਥੇ ਖੜਾ ਗਾ ਰਿਹਾ।
ਅੱਛਾ ਜੀ
ਉਹ didar sandhu ਤੇ ਸਨੇਹ ਲਤਾ ਦਾ ਅਖਾੜਾ ਸੀ। ਇਹ ਹੋਇਆ। ਫਿਰ ਹੋਰ ਦੇਖੋ ਕਿ ਆ ਹੁਣੇ ਜਿਹੇ ਪਿੱਛੇ ਜੇ ਜਗਮੋਹਨ sandhu ਨੇ ਦੱਸਿਆ ਮੈਨੂੰ, didar ਦੇ ਬੇਟੇ ਨੇ, ਵੀ ਇੱਕ ਕਾਰ 'ਚ 4-5 ਜਣੇ ਆਏ, ਮੈਨੂੰ ਉਹਦੀ ਭਾਸ਼ਾ ਨਹੀਂ ਸੀ ਸਮਝ ਆਉਂਦੀ, ਹਰਿਆਣੇ ਦੇ ਲੱਗਦੇ ਸੀਗੇ।
ਜੀ, ਜੀ।
ਅਤੇ ਅਸੀਂ ਸੋਚਿਆ ਵੀ ਇਹ ਹਰਿਆਣੇ ਆਪਸ ਵਿੱਚ ਜਦੋਂ ਗੱਲਾਂ ਕਰਨ ਤਾਂ ਉਹਨਾਂ ਦੀ ਮੈਨੂੰ ਭਾਸ਼ਾ ਸਮਝ ਨਾ ਆਵੇ। ਅਤੇ ਉਹਨਾਂ ਨੇ ਕੀ ਕੀਤਾ ਵੀ ਕਹਿੰਦੇ ਅਸੀਂ didar ਦੀ ਕਬਰ ਨੂੰ ਮੱਥਾ ਟੇਕਣਾ ਹੈ।
ਓਏ ਹੋਏ ਹੋਏ,
ਹਰਿਆਣੇ ਤੋਂ, ਪੰਜਾਬੀ ਬੋਲ ਨਹੀਂ ਰਹੇ। ਅਤੇ ਕਹਿੰਦੇ ਵੀ ਹੁਣ ਅਸੀਂ ਇਹ ਇੱਥੇ ਆਪਦਾ ਪੂਰਾ ਕਰ ਲਿਆ, ਮਿਥਿਆ ਹੋਇਆ ਸੀ, ਭਰੋਵਾਲ ਪਿੰਡ 'ਚ didar ਦੀ ਕਬਰ ਨੂੰ ਮੱਥਾ ਟੇਕਿਆ। ਹੁਣ ਕਹਿੰਦੇ ਅਸੀਂ ਚੱਲੇ ਹਾਂ ਚਮਕੀਲਾ, ਜਿੱਥੇ ਆਖਰੀ ਸਾਹ ਲਏ ਸੀਗੇ, ਮੈਸਮਪੁਰ ਪਿੰਡ, ਉੱਥੇ ਅਸੀਂ ਜਾਣਾ। ਅਤੇ ਉਦੋਂ ਬਾਅਦ ਸਾਡਾ ਤੀਜਾ ਪੜਾਅ ਫਿਰ ਕੁਲਦੀਪ ਮਾਣਕ ਦੀ ਜਿੱਥੇ ਕਬਰ ਬਣੀ ਹੋਈ ਆ, ਅਸੀਂ ਉੱਥੇ ਜਾਣਾ। ਸਾਡਾ ਆਹ ਮਨੋਰਥ ਆ, ਅਸੀਂ ਹਰਿਆਣੇ ਤੋਂ ਇਸ ਕੰਮ ਆਏ ਅਸੀਂ।
ਵਾਹ ਜੀ ਵਾਹ, ਕਮਾਲ ਹੈ ਜੀ।
ਹਾਂ, ਤੇ ਇਸ ਤਰ੍ਹਾਂ ਦੀਆਂ ਹੋਰ ਨਾ, ਮਤਲਬ ਇੱਕ ਤਾਂ ਨਾ ਪਿੰਡ ਦਿਆਂ ਨੇ ਚਲੋ ਬਣਾਤਾ, ਉਹ ਲਾਇਬ੍ਰੇਰੀ ਬਣਾਤੀ, ਚਲੋ ਤਾਂ ਪਿੰਡ ਦਾ ਤਾਂ ਭਾਈਚਾਰਾ ਸੀਗਾ ਇਸ ਤਰ੍ਹਾਂ। ਤੇ ਘਟਨਾਵਾਂ ਤਾਂ ਇੰਨੀਆਂ ਬਈ ਇੱਕ ਵਾਰ ਉਹਦੀ ਕਾਰ ਖਰਾਬ ਸੀ, ਅਸੀਂ ਭਰੋਵਾਲੇ ਦੇ ਪਿੰਡ ਜਾਣਾ ਸੀ ਲੁਧਿਆਣੇ ਤੋਂ, ਅਸੀਂ ਉਹ ਬੱਸ 'ਚ ਚਲੇ ਗਏ, ਮੁੱਲਾਂਪੁਰ ਦਾਖਾ ਉਤਰਨਾ ਸੀ, ਉੱਥੋਂ ਕੋਈ ਨਾ ਕੋਈ ਸੱਜਣ ਮਿੱਤਰ ਉਹਦੇ ਇੰਨੇ ਸੀਗੇ ਵੀ ਉਹਨਾਂ ਨੇ ਚਾਹੇ ਉਦੋਂ ਕੁੰਦਨ ਆ ਜਾਊਗਾ, ਕੁੰਦਨ ਕਪੂਰੇ ਦਾ ਜਿਹੜਾ ਗੀਤਾਂ 'ਚ ਆਉਂਦਾ, ਚਾਹੇ ਜਿਹੜਾ ਘੋਲੂ ਦਾ ਹੋਟਲ ਆ ਜਿੱਥੇ ਰੁਕਦੇ ਸੀਗੇ, ਵੀ ਉਹ ਛੱਡ ਆਉਣਗੇ।
ਅੱਛਾ।
ਉੱਥੇ ਜਦੋਂ ਉਤਰੇ ਤਾਂ ਉੱਥੇ ਇੱਕ ਪੁਲਿਸ ਦਾ ਸਿਪਾਹੀ ਖੜਾ ਸੀ। ਉਹ ਕਹਿੰਦਾ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਤੁਰਿਆ ਜਾਂਦੇ ਦੱਸਦੇ ਆ ਵੀ didar 2-3 ਵਾਰ ਸਰਪੰਚ ਬਣਿਆ ਤੇ ਸਰਬਸੰਮਤੀ ਨਾਲ ਬਣਿਆ।
ਹਾਂਜੀ, ਆਪਾਂ ਉਸ ਤੇ ਵੀ ਗੱਲ ਕਰਾਂਗੇ ਬਾਅਦ 'ਚ।
ਹਾਂ, ਤੇ ਆਖਰੀ ਸਾਹਾਂ ਤੱਕ ਇਹ ਸਰਪੰਚ ਹੀ ਸੀਗਾ ਜਦੋਂ ਤੱਕ ਇਹ।
ਜੀ ਜੀ
ਤੇ ਉਹ ਸਿਪਾਹੀ ਕਹਿੰਦਾ ਵੀ ਸਰਦਾਰ ਜੀ ਆਏ ਆ ਨਵੇਂ ਆਪਣੇ ਥਾਣੇ 'ਚ, ਯਾਨੀ ਕਿ SHO, ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਆ ਜੀ, ਉਹ ਤੁਹਾਨੂੰ ਯਾਦ ਕਰਦੇ ਆ। ਉਹ ਅਸੀਂ ਉੱਠ ਕੇ ਨਾਲ ਤੁਰ ਪਏ ਤੇ didar ਨੂੰ ਐਂ ਜੇ ਲੱਗਿਆ ਵੀ ਸਰਪੰਚ ਹੋਣ ਦੇ ਨਾਤੇ ਪੁਲਿਸ ਨੇ ਸੱਦਿਆ, ਤੇ ਉਹ ਕਹਿੰਦਾ ਵੀ ਕਿਤੇ ਵੀ ਪਿੰਡ ਠੀਕ ਠਾਕ ਪਿੰਡ ਸੁੱਖ ਸਾਂਦ ਦਾ ਕੋਈ ਉੱਥੋਂ ਤਾਂ ਨਹੀਂ? ਉਹ ਕਹਿੰਦਾ ਹਾਂਜੀ ਪਿੰਡ ਤੋਂ ਠੀਕ ਠਾਕ, ਨੇੜੇ ਹੀ ਬੱਸ ਅੱਡੇ ਦੇ ਨੇੜੇ ਸੀ ਥਾਣਾ, ਤੇ ਉੱਥੇ ਗਏ ਤੇ ਉਹ ਥਾਣੇਦਾਰ ਨੇ ਇੱਛਾ ਪ੍ਰਗਟ ਕੀਤੀ, ਕਹਿੰਦਾ ਮੈਂ ਕਿਹਾ ਵੀ didar ਸਿੰਘ ਤੇਰੇ ਇਲਾਕੇ 'ਚ ਆ ਗਏ ਆ, ਜੇ ਆਪਾਂ ਮੇਲਾ ਗੇਲਾ ਕਰੀਏ।
ਜੀ।
ਤੇ ਉਹ ਬੜੀ ਖੁਸ਼ੀ ਪ੍ਰਗਟ ਕੀਤੀ ਤੇ ਉੱਥੇ ਬੈਠੇ, ਇੱਧਰਲੀਆਂ ਉੱਧਰਲੀਆਂ ਗੱਲਾਂ ਚੱਲੀਆਂ। ਤੇ ਉਦੋਂ ਬਾਅਦ ਥਾਣੇਦਾਰ ਨੇ ਇਹ ਇੱਛਾ ਪ੍ਰਗਟ ਕੀਤੀ ਬਈ ਉਹ ਗੀਤ ਸੁਣਾ ਯਾਰ ਜਿਹਦੇ 'ਚ ਉਹ ਥਾਣੇਦਾਰ ਦਾ ਵੇਰਵਾ ਆਉਂਦਾ।
ਅੱਛਾ।
ਉਹ ਫਿਰ ਮੇਜ਼ ਦੇ ਉੱਤੇ ਢੋਲਕੀ ਵਜਾ ਕੇ didar ਨੇ ਗੀਤ ਸੁਣਾਇਆ। ਉਹਦੇ 'ਚ ਲਾਈਨਾਂ ਇੱਦਾਂ ਸੀ ਕਿ ਮਰ ਜਾਏ ਕਤੂਰਾ ਲੁੱਚੇ ਦਾ, ਸਾਰਾ ਪਿੰਡ ਸੋਗ ਮਨਾਉਂਦਾ ਹੈ, ਜਿਸ ਦਿਨ ਲੁੱਚਾ ਮਰ ਜਾਵੇ ਕੋਈ ਘਰ ਵਿੱਚ ਪੈਰ ਨਾ ਪਾਉਂਦਾ ਹੈ, ਚਲਦੀ ਦਾ ਨਾ ਗੱਡੀ ਆ ਸਿਰ ਖੜੇ ਨੂੰ ਖਾਲਸਾ ਕਹਿੰਦੇ ਨੇ, ਹੁਣ ਤਾਂ ਥਾਣੇਦਾਰ ਵੀ ਦਫ਼ਤਰ ਦੇ ਵਿੱਚ ਧੂਪ ਧਖਾ ਕੇ ਬਹਿੰਦੇ ਨੇ। ਇਹ ਗੀਤ
ਇਹ ਗੀਤ ਉਹਦੇ ਥਾਣੇਦਾਰ ਨੇ ਬੁਲਾ ਕੇ ਸਪੈਸ਼ਲ ਸੁਣਿਆ ਜੀ।
ਹਾਂ ਸਪੈਸ਼ਲ ਸੁਣਿਆ। ਇੰਨੇ ਕਿੱਸੇ ਆ ਪਿਆਰੇ।
ਤੁਸੀਂ ਜ਼ਿਕਰ ਕਰ ਰਹੇ ਸੀ ਕਿ ਪਿੰਡ ਦੇ ਉਹ ਸਰਪੰਚ ਹੀ ਰਹੇ ਔਰ ਕਹਿੰਦੇ ਪਿੰਡ ਦੇ ਵਿੱਚ ਉਹਨਾਂ ਲਾਇਬ੍ਰੇਰੀ ਵੀ ਬਣਾਈ।
ਹਾਂਜੀ,
ਮੋਹਰਲਿਆਂ ਪਿੰਡਾਂ ਵਿੱਚ ਹੋਊਗਾ ਜਿੱਥੇ ਉਹਨਾਂ ਸਮਿਆਂ ਦੇ ਵਿੱਚ ਲਾਇਬ੍ਰੇਰੀ ਵੀ ਹੋਏਗੀ।
ਲਾਇਬ੍ਰੇਰੀ ਬਣੀ। ਫਿਰ ਜਿਹੜੀਆਂ ਸੱਜੇ ਪਾਸੇ ਲਿੰਕ ਸੜਕਾਂ ਜਾਂਦੀਆਂ, ਉਹ ਵੀ didar sandhu ਰੋਡ ਹੀ ਲਿਖਿਆ, ਉਹਨਾਂ ਦਾ ਨਾਂ, ਉਹਨਾਂ ਸੜਕਾਂ ਦਾ ਨਾਂ ਵੀ ਉਹਦੇ ਨਾਂ 'ਤੇ ਹੀ।
ਹਾਂਜੀ। ਅੱਛਾ, ਅੱਜ ਵੀ ਕਾਇਮ ਹੈ?
ਹਾਂਜੀ ਹਾਂਜੀ ਵੀ ਕਿਹਾ।
ਅੱਛਾ ਜੀ, ਮਤਲਬ ਬਹੁਤ ਵੱਡੀ ਹੈ ਜੇ ਕਿਸੇ ਗਾਇਕ ਦੇ ਨਾਮ ਤੇ ਪਿੰਡ ਦੀਆਂ ਸੜਕਾਂ ਦੇ ਨਾਮ ਹੋਣਾ, ਇਸ ਤੋਂ ਵੱਡੀ ਤਾਂ ਕੋਈ ਅਚੀਵਮੈਂਟ ਨਹੀਂ ਹੋ ਸਕਦੀ।
ਹਾਂਜੀ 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 ਹਾਂ। ਉਹ ਬਾਹਰ ਫੋਰਨ ਇੱਕੋ ਵਾਰ ਗਿਆ ਕੈਨੇਡਾ,
ਅੱਛਾ ਜੀ।
ਤੇ ਉਹ ਵੀ ਮੇਰੇ ਕਹਿਣ 'ਤੇ।
ਅੱਛਾ ਜੀ।
ਉਹਦੀ ਵਜ੍ਹਾ ਇਹ ਵੀ ਫਿਲਮਕਾਰ ਜਗਜੀਤ ਚੂੜਚੱਕ ਜੀ ਨੇ ਪੁੱਤ ਜੱਟਾਂ ਦੇ, ਗੱਭਰੂ ਪੰਜਾਬ ਦਾ ਵਗੈਰਾ ਬਣਾਈਆਂ ਸੀਗੀਆਂ, ਤੇ ਉਹ ਲੈ ਕੇ ਜਾਣਾ ਚਾਹੁੰਦਾ ਸੀ ਕਿਉਂਕਿ didar ਬਾਹਰ ਗਿਆ ਨਹੀਂ ਸੀ, ਕਰੇਜ਼ ਬੜਾ ਸੀ ਲੋਕਾਂ ਦੇ ਵਿੱਚ। ਤੇ ਉਹ ਕੀ ਹੋਇਆ ਵੀ ਜਗਜੀਤ ਤੇ ਉਹਦਾ ਨਾਲ ਸੀਗਾ ਕਮਾਲਪੁਰੇ ਤੋਂ ਜਗਤਾਰ ਪ੍ਰਮੋਟਰ, ਕਿਤੇ ਪਿੰਡ ਜਾਇਆ ਏ।
ਅੱਛਾ ਜੀ।
didar ਦਾ ਸੁਭਾਅ ਸੀ ਮਸਤ ਸੀ, ਮਸਤ ਮਲੰਗ।
ਤੇ ਚੜ੍ਹੀ ਉਤਰੀ ਦਾ ਬਾਹਲਾ ਨਹੀਂ ਸੀ ਖਿਆਲ, ਕੋਈ ਐਡਾ ਪੈਸੇ ਵਾਲਾ ਵੀ ਨਹੀਂ ਸੀ ਮਾਮਲਾ, ਬਸ ਉਹੀ ਵੀ ਠੀਕ ਆ। ਤੇ ਉਹਨੇ ਉਹਨਾਂ ਨੂੰ ਜਵਾਬ ਦਿੱਤਾ, ਹੰਗਾਰਾ ਨਾ ਭਰਿਆ। ਉਹ ਫਿਰ ਮੇਰੇ ਕੋਲ ਚੰਡੀਗੜ੍ਹ ਆਏ।
ਅੱਛਾ ਜੀ।
ਚੰਡੀਗੜ੍ਹ ਪਤਾ ਲੱਗਿਆ ਮੈਂ ਤਾਂ ਆਪਦੇ ਸਹੁਰੇ ਪਿੰਡ ਗੁਣਾਚੌਰ ਗਿਆ ਆਇਆ, ਫਿਰ ਉੱਥੇ ਗਏ ਜੀ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਉੱਥੇ ਪਾਠ ਰਖਾਇਆ ਹੋਇਆ ਸੀ, ਮੈਨੂੰ ਕਹਿੰਦੇ ਵੀ ਜ਼ਰੂਰੀ ਆ ਤੇ ਉੱਠ ਕੇ ਚੱਲ ਤੇ didar ਨੂੰ ਲੈ ਕੇ ਜਾਣਾ ਸੀ, ਵੀ ਉਹਦਾ ਕਰੇਜ਼ ਬਹੁਤ ਬਹੁਤ ਆ। ਮੈਂ ਗਿਆ ਤੇ ਜਦੋਂ ਅਸੀਂ ਆਹਮੋ ਸਾਹਮਣੇ ਹੋਏ ਤੇ didar ਕਹਿੰਦਾ, ਲੈ ਮੈਨੂੰ ਪਤਾ ਸੀ ਹੁਣ ਤੈਨੂੰ ਲੈ ਕੇ ਆਉਣਗੇ। ਮੈਂ ਕਿਹਾ ਦੇਖ ਗੱਲ ਇਹ ਆ, ਅੱਛਾ ਹੁਣ ਅਪਣੱਤ ਇੰਨੀ ਆ, ਇੱਕ ਦੂਜੇ ਦੇ ਗੁਣਾ ਔਗਣਾ ਸੁਭਾਅ ਦੀਆਂ ਸ਼ੇਡਸ ਕਿਵੇਂ ਜਾਣਦੇ ਆ।
ਅੱਛਾ ਜੀ।
ਮੈਂ ਕਿਹਾ ਵੀ ਗੱਲ ਆ, ਰਾਹ 'ਚ ਹੀ ਕੁਛ ਗੱਲਾਂ ਕਰ ਲਈਆਂ ਮੈਂ didar ਇਹਨਾਂ ਨਾਲ ਤੈਅ ਵੀ ਮਹਿੰਗੀ ਤੋਂ ਮਹਿੰਗੀ ਜਿਹੜੀ ਇੱਧਰੋਂ ਕਲਾਕਾਰ ਜੋੜੀ ਗਈ ਆ ਹੁਣ ਤੱਕ ਆ ਫੋਰਨ ਦੇ ਦੌਰੇ ਤੇ, ਉਹ ਸੀ ਸਦੀਕ ਰਣਜੀਤ, ਤੇ ਉਹ 75,000 'ਚ ਗਏ ਸੀ। ਤੇ ਮੈਂ ਇਹਨਾਂ ਨੂੰ ਕਹਿ ਤਾ ਵੀ ਹੁਣ didar ਤਾਂ 85,000 'ਚ ਜਾਊਗਾ। ਦੇਖੋ ਉਹਦੀ ਸਹਿਮਤੀ ਨਹੀਂ ਲਈ ਮੈਂ।
ਅੱਛਾ, ਆਪਣੇ ਕੋਲੋਂ ਹੀ?
ਮੈਂ ਕਹਿੰਦਾ ਵੀ ਮੈਂ ਕਹਿੰਦਾ ਇਹ ਤਾਂ ਜਾਊਗਾ 85,000 'ਚ। ਤੇ ਦੂਜੀਆਂ ਵੀ ਮੈਂ ਦੱਸਤਾ ਬਈ didar ਰਾਤ ਨੂੰ ਜਦੋਂ ਪੈਗ ਸ਼ੈਗ ਲੱਗ ਜਾਂਦਾ, ਇਹਨੂੰ ਰੋਟੀ ਖਵਾਉਣੀ ਪੈਂਦੀ ਆ। ਹੁਣ ਘਰੇ ਤਾਂ ਭੈਣ ਅਮਰਜੀਤ ਖਵਾ ਦਿੰਦੀ ਆ, ਰਾਹ 'ਚ ਕੋਈ ਹੋਰ ਜਿਹੜੇ ਸੱਜਣ ਸਾਥੀ ਹੁੰਦੇ ਉਹ ਖਵਾ ਦਿੰਦੇ ਆ। ਵੀ ਉੱਥੇ ਇੱਕ ਬੰਦਾ ਹੈ ਰਾਤ ਨੂੰ ਨਾਲ ਇਹਦੇ ਡਿਊਟੀ ਲਾਓ ਵੀ ਜਿਹੜਾ ਇਹਨੂੰ ਰੋਟੀ ਖਵਾਇਆ ਕਰੂਗਾ। ਉਹਦੇ ਥੋੜ੍ਹੇ ਜਿਹੇ ਨਾ ਹੱਥ ਕੰਬਣ ਲੱਗ ਗਏ ਸੀ ਇੱਦਾਂ।
ਅੱਛਾ ਜੀ।
ਤੇ ਉਸ ਕਰਕੇ ਆਪਣਾ ਉਹ ਕਹਿੰਦੇ ਠੀਕ ਆ, ਮਨਜ਼ੂਰ ਆ। ਉਹ ਫਿਰ ਮੈਂ ਇਹਨੂੰ didar ਨੂੰ ਚੜ੍ਹਾਇਆ।